ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਤੇ ਜਿਹੜੇ ਤੁਸੀਂ ਆਪਣੇ ਸੂਟਾਂ ਦੀ ਬੁਕਿੰਗ ਹੈਗੀ, ਉਹ ਤੁਸੀਂ ਆਨਲਾਈਨ ਕਰਵਾ ਸਕਦੇ ਹੋਗੇ। ਆਨਲਾਈਨ ਬੁਕਿੰਗ ਕਰਵਾਉਣ ਲਈ ਆਪਣਾ ਨੰਬਰ ਹੈ ਜਿਹੜਾ ਨੀਚੇ ਮੈਂਸ਼ਨ ਕੀਤਾ ਹੁੰਦਾ, ਪੰਜ ਪੰਜ ਸੱਤ ਪੰਜ ਨੌਂ ਪੰਜ ਜ਼ੀਰੋ ਜ਼ੀਰੋ ਨੌਂ। WhatsApp ਤੇ ਜਾ ਕੇ ਤੁਸੀਂ ਆਪਣੇ ਸੂਟ ਨੇਗੇ ਜਿਹੜੇ ਬੁੱਕ ਕਰਵਾ ਸਕਦੇ ਹੋਗੇ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈਂਗੀ ਬਹੁਤ ਜ਼ਿਆਦਾ ਸੋਹਣੇ ਸੂਟ। ਜਿੰਨੇ ਵੀ ਸੂਟ ਨੇਗੇ ਸਾਰੇ ਡਿਸਕਾਊਂਟ ਤੇ ਨੇਗੇ। ਤੁਸੀਂ ਲੈਣਾ ਚਾਹੁੰਦੇ ਹੋਗੇ ਤਾਂ ਆਪਣਾ ਫਾਸਟਲੀ ਆਰਡਰ ਕਰਕੇ ਹੈਗਾ ਸੂਟ ਰਖਵਾ ਸਕਦੇ ਹੋਗੇ। ਇਦਾਂ ਹੁੰਦਾ ਕਈ ਭੈਣਾਂ ਹਨਾ ਜ਼ਿਆਦਾ ਪ੍ਰਾਈਸ ਦੇ ਵਿੱਚ ਸੂਟ ਨਹੀਂ ਲੈ ਸਕਦੀਆਂ ਹੁੰਦੀਆਂ ਹੈਗੀਆਂ। ਹਰ ਇੱਕ ਨੂੰ ਮੌਕਾ ਦੇਣਾ ਚਾਹੀਦਾ ਹੁੰਦਾ ਹੈ ਨਾ ਵੀ ਉਹ ਉਹਨਾਂ ਦਾ ਮਤਲਬ ਦੇਖੋ ਨਾ, ਮੈਨੂੰ ਮੈਸੇਜ ਵੀ ਆਉਂਦੇ ਹੁੰਦੇ ਨੇ ਵੀ ਸਾਡੇ ਬਜਟ ਤੋਂ ਬਾਹਰ ਨੇਗੇ, ਸਾਡਾ ਦਿਲ ਕਰਦਾ ਅਸੀਂ ਨਹੀਂ ਲੈ ਸਕਦੇ ਹਨਾ ਸੂਟ, ਪਰ ਆਪਾਂ ਸਾਰੇ ਬਜਟ ਦੇ ਵਿੱਚ ਨੇ। ਜਿਹੜੀਆਂ ਭੈਣਾਂ ਹਨਾ ਇਸ ਗੱਲ ਤੋਂ ਹੋਣਗੀਆਂ ਵੀ ਅਸੀਂ ਨਹੀਂ ਲੈ ਸਕਦੇ, ਬਜਟ ਤੋਂ ਬਾਹਰ ਨੇਗੇ ਸੂਟ, ਤੇ ਅੱਜ ਵਾਲੇ ਜਿਹੜੇ ਸੂਟ ਨੇਗੇ ਸਾਰੇ ਤੁਹਾਡੇ ਬਜਟ ਵਿੱਚ ਵੀ ਹੋਣਗੇ ਤੇ ਥੋੜੇ ਜਿਹੇ ਵਿੱਚ ਕੋਸਟਲੀ ਵੀ ਹੋਣਗੇ, ਪਰ ਉਹ ਵੀ ਨੇਗੇ ਜਿਹੜੇ ਸਾਰੇ ਡਿਸਕਾਊਂਟ ਤੇ ਨੇਗੇ। ਚਲੋ ਜੀ, ਆਪਾਂ ਤੁਹਾਨੂੰ ਦਿਖਾਉਣੇ ਆਂਗੇ ਸੂਟ। ਪਹਿਲਾਂ ਮੈਂ ਦਿਖਾਉਣੀ ਆਂਗੀ ਤੁਹਾਨੂੰ ਪਸ਼ਮੀਨੇ ਦੇ ਸੂਟ ਨੇਗੇ, ਬਹੁਤ ਜ਼ਿਆਦਾ ਸੋਹਣੇ ਨੇਗੇ। ਲਓ ਜੀ, ਦੇਖੋ, ਬਹੁਤ ਜ਼ਿਆਦਾ ਸੋਹਣਾ ਪਸ਼ਮੀਨਾ ਰਹੇਗਾ, ਕੋਈ ਬੁਰ ਨਹੀਂ ਆਊਗਾ, ਕੁਛ ਵੀ ਇਦਾਂ ਦੀ ਕੋਈ ਸ਼ਿਕਾਇਤ ਨਹੀਂ ਹੈਗੀ ਇਹ ਕੱਪੜੇ ਦੀ। ਲਓ ਜੀ, ਨਾਲ ਰਹੇਗੀ ਮਸਟਰਡ ਬਾਟਮ ਰਹੇਗੀ ਇਸ ਤਰ੍ਹਾਂ। ਇਹ ਤੇ ਤੁਸੀਂ ਕਢਾਈ ਕਰਵਾ ਲਓ, ਕੁਛ ਵੀ ਕਰਵਾ ਲਓ, ਜਾਂ ਫਿਰ ਤੁਸੀਂ ਸਿੰਪਲ ਸੂਟ ਹੈ ਜਿਹੜਾ ਸਿਲਾਈ ਕਰਵਾ ਲਓ। ਪ੍ਰਾਈਸ ਰਹੇਗਾ ਇੱਕ ਹਜ਼ਾਰ ਪੰਜਾਹ। ਬਹੁਤ ਜ਼ਿਆਦਾ ਸੋਹਣਾ ਪਸ਼ਮੀਨਾ ਹੈਗਾ, ਜਿੰਨਾ ਵੀ ਤੁਸੀਂ ਕਹਿ ਦੋ। ਲਓ ਜੀ, ਇਦਾਂ ਬਣੀ ਹੋਈ ਹੈ ਸ਼ਰਟ, ਇਸ ਤਰ੍ਹਾਂ ਬਣੀ ਹੋਈ ਹੈਗੀ ਬਾਟਮ, ਇਹ ਮੈਚਿੰਗ ਹੈ। ਇੱਕ ਹਜ਼ਾਰ ਪੰਜਾਹ ਪ੍ਰਾਈਸ ਹੈ। ਅੱਗੇ ਹੈਗਾ ਹੈਗਾ ਪੀਚ ਸੂਟ। ਇਹਦੇ ਨਾਲ ਦੇ ਦੋ ਸੌ ਨੂੰ ਸੂਟ ਮਿਲ ਜਾਣਗੇ ਜੇ ਦੋ ਵੀ ਲੈਣੇ ਹੋਏ ਕਿਸੇ ਭੈਣ ਨੇ। ਲਓ ਜੀ, ਇਸ ਤਰ੍ਹਾਂ ਰਹੇਗਾ। ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਹੈਗਾ ਤੇ ਨਾਲ ਰਹੇਗੀ ਪੀਚ ਬਾਟਮ ਪਸ਼ਮੀਨੇ ਦੀ, ਇਸ ਤਰ੍ਹਾਂ ਵਧੀਆ ਬਾਟਮ ਲਾਈ ਹੋਈ ਹੈ ਰਾਮਟੈਕਸ ਦੀ। ਲਓ ਜੀ, ਦੇਖੋ, ਪ੍ਰਾਈਸ ਰਹੇਗਾ ਇੱਕ ਹਜ਼ਾਰ ਪੰਜਾਹ ਪਲੱਸ ਸ਼ਿਪਿੰਗ। ਇਸ ਤਰ੍ਹਾਂ ਇਹਦਾ ਕੰਟਰਾਸਟ ਹੈਗਾ। ਬਿਨਾਂ ਦੁਪੱਟੇ ਤੋਂ ਨੇਗੇ। ਦੁਪੱਟਾ ਤੁਸੀਂ ਚਾਹੋ ਤਾਂ ਆਪਣਾ ਅਲੱਗ ਤੋਂ ਡਾਈ ਕਰਵਾ ਸਕਦੇ ਹੋਗੇ, ਨਹੀਂ ਤੁਸੀਂ ਤੁਹਾਡੇ ਕੋਲੇ ਘਰ ਪਏ ਹੁੰਦੇ ਨੇ ਆਪਣੇ ਕੋਲੇ ਬਹੁਤ ਸਾਰੇ ਦੁਪੱਟੇ, ਤਾਂ ਤੁਸੀਂ ਘਰੋਂ ਵੀ ਮੈਚ ਕਰ ਸਕਦੇ ਹੋ। ਲਓ ਜੀ, ਅਗਲਾ ਸੂਟ ਤੁਸੀਂ ਦੇਖੋ, ਬਾਵਾ ਸ਼ੇਡ ਤੇ ਹੈ। ਉਹ ਗਾਜਰੀ ਤੇ ਸੀਗਾ, ਇਹ ਬਾਵਾ ਜਿਹਾ ਸ਼ੇਡ ਹੈ। ਇਹ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਲਓ ਜੀ, ਇਸ ਤਰ੍ਹਾਂ ਨਾਲ ਰਹੇਗੀ ਇਸ ਤਰ੍ਹਾਂ ਦੀ ਬਾਟਮ।
ਬਾਟਮ ਦਾ ਸਟੱਫ ਸਾਰਾ ਰਾਮਟੈਕਸ ਰਹੇਗਾ, ਕੋਈ ਤੁਹਾਨੂੰ ਮਾੜੀ ਕੁਆਲਿਟੀ ਦਾ ਕੱਪੜਾ ਨਹੀਂ ਦਿੰਦੇ, ਬਹੁਤ ਸੋਹਣੀ ਕੁਆਲਿਟੀ ਹੈਗੀ। ਬਸ ਇਹ ਥੋੜ੍ਹਾ ਜਿਹਾ ਆਪਾਂ ਲੈਸ ਚ ਕੱਢਤੇ ਸੂਟ। ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਨੇ, ਹਨਾ, ਕੋਈ ਵੀ ਭੈਣ ਨਾਰਾਜ਼ ਨਹੀਂ ਹੋਣੀ ਚਾਹੀਦੀ। ਆਪਣੇ ਨਾਲ ਇੰਨੇ ਆਪਣੇ ਸਬਸਕ੍ਰਾਈਬਰ ਨੇਗੇ ਤੇ ਬਹੁਤ ਸਾਰੀਆਂ ਭੈਣਾਂ ਹਨਾ ਆਪਣੇ ਤੋਂ ਸੂਟ ਨੇਗੇ ਜਿਹੜੇ ਰੈਡੀ ਕਰਵਾ ਰਹੀਆਂ ਨੇਗੀਆਂ, ਬਹੁਤ ਸਾਰੇ ਕਸਟਮਰ ਨੇਗੇ ਆਪਣੇ। ਲਓ ਜੀ, ਕਿਸੇ ਦਾ ਕਿਵੇਂ ਦਿਲ ਹੁੰਦਾ, ਕੋਈ ਮਹਿੰਗਾ ਪਾ ਸਕਦਾ, ਕੋਈ ਸਸਤਾ ਪਾ ਸਕਦਾ ਹੈਗਾ, ਹਨਾ, ਉਸ ਤਰ੍ਹਾਂ ਦਾ ਜਿਹੜਾ ਤੁਸੀਂ ਸੂਟ ਇਹ ਵਾਲੇ ਲੈ ਸਕਦੇ ਹੋ। ਇੱਕ ਹਜ਼ਾਰ ਪੰਜਾਹ ਪ੍ਰਾਈਸ ਹੈਗਾ। ਨਾਲੇ ਹੁਣ ਜਿਹੜਾ ਮਤਲਬ ਠੰਡ ਪੈ ਰਹੀ ਹੈਗੀ, ਪਸ਼ਮੀਨੇ ਦੇ ਸੂਟ ਨੇ ਵਧੀਆ, ਕੋਈ ਬੁਰ ਨਹੀਂ ਆਊਗਾ। ਜਿਸ ਤਰ੍ਹਾਂ ਹੁਣ ਠੰਡ ਪੈ ਰਹੀ ਹੈਗੀ ਤਾਂ ਤੁਸੀਂ ਇਹ ਸੂਟ ਨੇਗੇ ਜਿਹੜੇ ਸਿਲਾਈ ਕਰਵਾ ਸਕਦੇ ਹੋਗੇ। ਇਹ ਸਪੈਸ਼ਲ ਉਹਨਾਂ ਭੈਣਾਂ ਲਈ ਸੂਟ ਨੇਗੇ ਜਿਹੜੀਆਂ ਮੈਨੂੰ ਮੈਸੇਜ ਕਰਕੇ ਕਹਿੰਦੀਆਂ ਹੁੰਦੀਆਂ ਨੇ ਵੀ ਸਾਡੇ ਬਜਟ 'ਚ ਨਹੀਂ ਹੁੰਦੇ ਸੂਟ, ਕੋਸਟਲੀ ਹੁੰਦੇ ਨੇ, ਹਨਾ, ਤੇ ਤਾਂ ਕਰਕੇ ਤੁਸੀਂ ਇਹ ਵਾਲੇ ਸੂਟ ਨੇਗੇ ਜਿਹੜੇ ਜ਼ਰੂਰ ਲੈ ਸਕਦੇ ਹੋ, ਤੁਹਾਡੇ ਲਈ ਹੈ ਇਹ। ਤੇ ਨਾਲੇ ਆਪਾਂ ਕੱਪੜਾ ਵੀ ਬਹੁਤ ਜ਼ਿਆਦਾ ਸੋਹਣਾ ਲੈ ਕੇ ਆਇਆਂਗੇ ਤੇ ਕੋਈ ਬੁਰ ਨਹੀਂ ਆਉਂਦਾ, ਨਾਲੇ ਆਪਾਂ ਰੇਟ ਵੀ ਤੁਹਾਡੇ ਜਾਇਜ਼ ਦਾ ਲੈ ਕੇ ਆਏ ਹਾਂ। ਲਓ ਜੀ, ਆ ਕਿਸੇ ਵੀ ਭੈਣ ਨੇ ਸ਼ਰਟ ਲੈਣੀ ਹੋਵੇ ਤਾਂ ਤੁਸੀਂ ਲੈ ਸਕਦੇ ਹੋਗੇ। ਟੀਸਟਾ ਦੀ ਸ਼ਰਟ ਰਹੂਗੀ। ਲਓ ਜੀ, ਇਹ ਤੇ ਲਿਖਿਆ ਹੋਇਆ ਹੈਗਾ ਬ੍ਰਾਂਡ, ਟੀਸਟਾ ਦੀ ਰਹੂਗੀ। ਜੇ ਤੁਸੀਂ ਸ਼ਰਟ ਲੈਣਾ ਚਾਹੁੰਦੇ ਹੋਗੇ, ਸਾਢੇ ਬਾਰਾਂ ਸੌ ਪ੍ਰਾਈਸ ਹੈ। ਫੁੱਲ ਚਨੌਨ ਦੀ ਸ਼ਰਟ ਹੈਗੀ। ਲਓ ਜੀ, ਪਿਓਰ ਚਨੌਨ ਦੀ ਸ਼ਰਟ ਹੈ, ਬਾਰਾਂ ਸੌ ਪ੍ਰਾਈਸ ਹੈ। ਜੇ ਤੁਸੀਂ ਸੂਟ ਲੈਣਾਗਾ ਉਹਦੇ ਐਕਸਟਰਾ ਚਾਰਜੇਸ ਹੋਣਗੇ। ਇਹਦੇ ਨਾਲ ਤੁਸੀਂ ਵਾਈਟ ਸਲਵਾਰ ਜਾਂ ਮਜੈਂਟਾ ਸਲਵਾਰ ਰੱਖ ਸਕਦੇ ਹੋ। ਅੱਗੇ ਆ ਗਿਆ ਜੀ ਲੀਲਨ ਦੇ ਉੱਪਰ ਸੂਟ, ਖਾਦੀ ਲੀਲਨ ਤੇ। ਇਹ ਵੀ ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਰੀਵਾ ਬ੍ਰਾਂਡ ਦਾ ਹੈਗਾ। ਦੇਖੋ, ਇਹਦੇ ਨਾਲ ਦੀ ਹੈਗੀ ਇਸ ਤਰ੍ਹਾਂ ਬਾਟਮ ਹੈ ਲਾਈਨਾਂ ਵਾਲੀ। ਕਾਫੀ ਸੂਟ ਨੇਗੇ ਆਪਾਂ ਰੈਡੀ ਕੀਤੇ ਨੇਗੇ। ਪ੍ਰਾਈਸ ਰਹੇਗਾ ਸਾਢੇ ਬਾਰਾਂ ਸੌ। ਸੂਟ ਤੁਸੀਂ ਦੇਖੋ ਬਹੁਤ ਜ਼ਿਆਦਾ ਸੋਹਣਾ ਹੈਗਾ। ਲਓ ਜੀ, ਇਸ ਤੋਂ ਬਾਅਦ ਆ ਗਿਆ ਜੀ ਸੂਟ, ਪਿਓਰ ਟੈਬੀ ਦਾ ਸੂਟ ਹੈਗਾ। ਪ੍ਰਾਈਸ ਰਹੇਗਾ ਪੱਚੀ ਸੌ ਪਲੱਸ ਸ਼ਿਪਿੰਗ ਹੈ। ਟੀਸਟਾ ਬ੍ਰਾਂਡ ਦਾ ਇਹ ਵੀ ਬਹੁਤ ਜ਼ਿਆਦਾ ਸੋਹਣਾ ਸੌਫਟ ਹੈ, ਪਿਓਰ ਟੈਬੀ ਦਾ ਸੂਟ ਹੈ ਇਹ। ਪ੍ਰਿੰਟ ਜਿੱਦਾਂ ਕਿ ਤੁਸੀਂ ਪਾਰਟੀ ਵੇਅਰ ਪ੍ਰਿੰਟ ਸੂਟ ਪਾਉਂਦੀਆਂ ਨੇ ਕਈ ਭੈਣਾਂ, ਤਾਂ ਤੁਸੀਂ ਇਹ ਵਾਲਾ ਸੂਟ ਹੈ ਜਿਹੜਾ ਲੈ ਸਕਦੇ ਹੋ। ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ ਇਹ ਵਾਲਾ, ਪੱਚੀ ਸੌ ਪ੍ਰਾਈਸ ਰਹੇਗਾ। ਤੇ ਇਹ ਵਾਲਾ ਸੂਟ ਰਹੇਗਾ ਜੀ ਜ਼ਿਗ ਜ਼ੈਗ ਦੇ ਉੱਪਰ, ਬਸ ਲਾਸਟ ਸੂਟ ਹੈ ਆਪਣੇ ਕੋਲੇ। ਜੇ ਤੁਸੀਂ ਇਕੱਲਾ ਸੂਟ ਲੈਂਦੇ ਹੋਗੇ ਤਾਂ ਸਾਢੇ ਅਠਾਰਾਂ ਸੌ ਪ੍ਰਾਈਸ ਰਹੇਗਾ। ਸੌਫਟ ਔਰਗੈਂਜ਼ਾ ਦੀ ਸ਼ਰਟ ਹੈ ਤੇ ਤੁਸੀਂ ਟਾਪਟਾ ਲਗਾ ਕੇ ਜਿਹੜਾ ਸਟਿਚ ਕਰਵਾਇਓ। ਲਓ ਜੀ, ਇਸ ਤਰ੍ਹਾਂ, ਤੇ ਨਾਲ ਰਹੇਗੀ ਇਦਾਂ ਯੈਲੋ ਮਸਟਰਡ ਬਾਟਮ ਇਹਦੇ ਨਾਲ। ਠੀਕ ਹੈ ਜੀ, ਇਹਨੂੰ ਤੁਸੀਂ ਇਸ ਤਰ੍ਹਾਂ ਵੀ ਬਣਾ ਸਕਦੇ ਹੋ ਸੂਟ ਨੂੰ, ਜਿੱਦਾਂ ਕਿ ਇਹ ਆਪਾਂ ਜ਼ੀਰੋ ਟਾਂਕੇ ਤੇ ਕੰਮ ਕੀਤਾ ਹੋਇਆ ਜਿਗ ਜੈਗ ਦੇ ਉੱਪਰ। ਠੀਕ ਹੈ ਜੀ, ਵਿਦਆਊਟ ਵਰਕ ਸਾਢੇ ਅਠਾਰਾਂ ਸੌ ਪ੍ਰਾਈਸ ਹੈ, ਤੁਸੀਂ ਲੈਣਾ ਚਾਹੁੰਦੇ ਹੋ ਲੈ ਸਕਦੇ ਹੋ।
ਲਓ ਜੀ, ਅਗਲਾ ਸੂਟ ਹੈਗਾ ਜੀ ਇਸ ਤਰ੍ਹਾਂ। ਇਹ ਵਾਲਾ ਜਿਹੜਾ ਸੂਟ ਹੈਗਾ ਰੈਡੀ ਪਿਆ, ਕਿਸੇ ਵੀ ਭੈਣ ਨੂੰ ਚਾਹੀਦਾ ਹੋਊਗਾ ਐਮਰਜੈਂਸੀ ਕੋਈ ਫੰਕਸ਼ਨ ਲਈ ਤਾਂ ਤੁਸੀਂ ਇਹ ਵਾਲਾ ਸੂਟ ਹੈ ਜਿਹੜਾ ਲੈ ਸਕਦੇ ਹੋ ਆਪਣੇ ਕੋਲੋਂ। ਲਓ ਜੀ, ਰੈਡੀ ਪਿਆ, ਕੰਮ ਤੁਸੀਂ ਦੇਖ ਸਕਦੇ ਹੋਗੇ ਕਾਫੀ ਜ਼ਿਆਦਾ ਸੋਹਣਾ ਹੋਇਆ ਹੋਇਆ ਹੈਗਾ, ਜ਼ੀਰੋ ਟਾਂਕੇ ਤੇ ਕੰਮ ਹੋਇਆ ਹੋਇਆ ਹੈਗਾ। ਇਹਦੇ ਨਾਲ ਦੀ ਬਾਟਮ ਜਿੱਦਾਂ ਕਿ ਆਹ ਜਿਗ ਜੈਗ ਨੇਗੇ, ਇਸ ਕਲਰ ਦੀ ਬਾਟਮ ਰਹੇਗੀ ਨਾਲ, ਬਿਨਾਂ ਦੁਪੱਟੇ ਤੋਂ, ਬਿਨਾਂ ਸਿਲਾਈ ਤੋਂ ਹੈਗਾ ਸੂਟ। ਸਿਲਾਈ ਤੁਸੀਂ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋਗੇ, ਬਿਨਾਂ ਸਿਲਾਈ ਤੋਂ ਵੀ ਲੈ ਸਕਦੇ ਹੋਗੇ। ਕੋਈ ਦੁਪੱਟਾ ਨਹੀਂ ਹੈਗਾ। ਜੇ ਤੁਸੀਂ ਕਹੋਗੇ ਵੀ ਸਾਨੂੰ ਦੁਪੱਟਾ ਲਗਾ ਕੇ ਦੇ ਦਿਓ ਤਾਂ ਆਪਾਂ ਲਗਾ ਕੇ ਦੇ ਦਾਂਗੇ। ਜੇ ਤੁਹਾਨੂੰ ਬਿਨਾਂ ਮਤਲਬ ਬਿਨਾਂ ਦੁਪੱਟੇ ਤੋਂ ਚਾਹੀਦਾ ਤਾਂ ਤੁਸੀਂ ਬਿਨਾਂ ਦੁਪੱਟੇ ਤੋਂ ਵੀ ਲੈ ਸਕਦੇ ਹੋਗੇ। ਠੀਕ ਹੈ ਜੀ। ਪ੍ਰਾਈਸ ਇਹਦਾ ਰਹੇਗਾ ਜੀ ਤਿੰਨ ਹਜ਼ਾਰ ਵਿਦਆਊਟ ਦੁਪੱਟਾ, ਕਿਉਂਕਿ ਜਿਹੜਾ ਕੰਮ ਹੈਗਾ ਬਹੁਤ ਜ਼ਿਆਦਾ ਸੋਹਣਾ ਹੋਇਆ ਹੈ, ਪੇਂਟ ਵਰਗਾ ਕੰਮ ਹੋਇਆ ਹੋਇਆ, ਜ਼ੀਰੋ ਟਾਂਕੇ ਦੇ ਉੱਪਰ ਹੈ ਜਿਹੜਾ ਕੰਮ ਹੋਇਆ ਹੋਇਆ ਸਾਰਾ, ਤੁਸੀਂ ਦੇਖ ਸਕਦੇ ਹੋ। ਕੱਪੜਾ ਵੀ ਬਹੁਤ ਜ਼ਿਆਦਾ ਸੋਹਣਾ ਲੱਗਿਆ ਹੋਇਆ ਕਰੇਪ ਦਾ। ਇਹ ਕੋਈ ਮਤਲਬ ਇਹ ਨਹੀਂ ਹੈਗਾ ਵੀ ਇਹਦਾ ਕੱਪੜਾ ਹੈਗਾ ਔਰਗੈਂਜ਼ਾ ਦਾ, ਕਰੇਪ ਦਾ ਕੱਪੜਾ ਬਹੁਤ ਜ਼ਿਆਦਾ ਸੋਹਣਾ, ਪਿਓਰ ਕਰੇਪ ਤੇ ਹੈਗਾ। ਲਓ ਜੀ, ਕੰਮ ਤੁਸੀਂ ਦੇਖ ਲਓ, ਤੁਹਾਡੇ ਸਾਹਮਣੇ ਹੈਗਾ। ਠੀਕ ਹੈ ਜੀ, ਤਿੰਨ ਹਜ਼ਾਰ ਪ੍ਰਾਈਸ ਰਹੇਗਾ, ਪਲੱਸ ਸ਼ਿਪਿੰਗ ਹੋ ਜੂਗੀ, ਬਿਨਾਂ ਦੁਪੱਟੇ ਤੋਂ, ਬਿਨਾਂ ਦੁਪੱਟੇ ਤੋਂ, ਬਿਨਾਂ ਸਿਲਾਈ ਤੋਂ। ਤੇ ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਮੈਸੇਜ ਕਰ ਦਿਓ, ਆਪਣਾ ਸੂਟ ਹੈ ਜਿਹੜਾ ਰਖਵਾ ਸਕਦੇ ਹੋਗੇ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਸੋਹਣੇ ਲੱਗੇ ਹੋਣਗੇ, ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।